ਵੱਡੇ ਵੱਡੇ ਜਿਹੜੇ ਇਤਿਹਾਸਕ ਸਥਾਨ ਨੇ, ਕਦੇ ਉਹਨਾਂ ਦੀ ਗੱਲ ਸੁਣੀ? ਉੱਥੇ ਸਿਰਫ ਇੰਨਾ ਹੀ ਹੈ ਕਿ ਸਿਰਫ ਲੋਕ ਇਹ ਜਾਂਦੇ ਨੇ, ਯਾਤਰਾ ਕਰਕੇ ਮੁੜ ਆਉਂਦੇ ਨੇ। ਸਾਡੇ ਵਾਲਾ ਕੰਮ ਹੈ ਜਿਵੇਂ ਦਰਬਾਰ ਸਾਹਿਬ ਗਏ ਤੇ ਮੁੜ ਆਏ। ਮੈਂ ਕੱਲ੍ਹ ਮੇਰੇ ਕੋਲ ਸਿੰਘ ਬੈਠੇ ਸੀ, ਮੈਂ ਕਿਹਾ ਕਿਸੇ ਤੋਂ ਸੁਣਿਆ ਕੋਈ ਕਹਿੰਦਾ ਹੋਵੇ ਵੀ ਸਾਡੇ ਤੇ ਅਨੰਦਪੁਰ ਸਾਹਿਬ ਦੀ ਬੜੀ ਕਿਰਪਾ ਹੈ? ਕਿਉਂਕਿ ਉੱਥੇ ਜਿਹੜਾ ਵਿਅਕਤੀ ਜਾਂਦਾ ਹੈ ਉਹ ਪ੍ਰਸ਼ਾਦ ਚੜਾਉਂਦਾ ਹੈ, ਭੀੜ 'ਚ ਮੱਥਾ ਟੇਕਦਾ ਹੈ, ਮੁੜ ਆਉਂਦਾ ਹੈ। ਪਰ ਦਿੱਲੀ 'ਚ ਤੁਸੀਂ ਇਹ ਗੱਲ ਜ਼ਰੂਰ ਸੁਣੋਗੇ ਕਿ ਸਾਡੇ ਤੇ ਬੰਗਲਾ ਸਾਹਿਬ ਦੀ ਬਹੁਤ ਕਿਰਪਾ ਹੈ, ਸਾਡੇ ਤੇ ਸੀਸਗੜ੍ਹ ਸਾਹਿਬ ਦੀ ਬਹੁਤ ਕਿਰਪਾ ਹੈ। ਇਹੋ ਹੀ ਕਾਰਨ ਇੱਥੇ ਬਹੁਤਿਆਂ ਦੀ ਹੱਟੀ ਚੱਲੀ ਨਹੀਂ ਦਿੱਲੀ ਵਿੱਚ। ਇਹ ਨਹੀਂ ਹੈ ਕਿ ਲੋਕਾਂ ਨੇ ਆਪਣਾ ਆਪਣਾ ਡੇਰਾ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਉਹਨਾਂ ਦੀ ਇਹਨਾਂ ਸਥਾਨਾਂ ਤੇ ਬਰਾਬਰੀ ਨਹੀਂ ਆਈ। ਮੈਂ ਤੁਹਾਨੂੰ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਗੁਰੂ ਕੇ ਵਜ਼ੀਰ ਅਰਦਾਸ ਕਰਦੇ ਨੇ, ਇੱਕ ਬੰਦਾ ਐਸਾ ਆ ਗਿਆ ਵੀ ਉਹ ਉਹਨੂੰ ਇਤਰਾਜ਼ ਸੀਗਾ, ਇਹ ਅਰਦਾਸ ਕਿਉਂ ਕਰਦੇ ਨੇ ਜੀ, ਲੋਕ ਇਹਨਾਂ ਨੂੰ ਸੌ ਦੋ ਸੌ ਰੁਪਈਆ ਕਿਉਂ ਦਿੰਦੇ ਨੇ ਜੀ। ਇੱਕ ਦਿਨ ਕੀ ਹੋਇਆ, ਉਸ ਵਿਅਕਤੀ ਦੇ ਆਪਣੇ ਪਿਤਾ ਨੂੰ ਅਟੈਕ ਹੋ ਗਿਆ। ਘਰ ਦੇ ਹਸਪੀਟਲ ਨੂੰ ਭੱਜੇ ਤੇ ਉਹ ਸੀਸਗੜ੍ਹ ਸਾਹਿਬ ਨੂੰ ਭੱਜਿਆ। ਉਹ ਬੰਦਾ ਅੱਜ ਵੀ ਹੈਗਾ ਤੇ ਜਿਹੜੇ ਗੁਰੂ ਕੇ ਵਜ਼ੀਰ ਗ੍ਰੰਥੀ ਦੀ ਮੈਂ ਗੱਲ ਕਰਨ ਲੱਗਿਆ ਉਹ ਵੀ ਅੱਜ ਅੱਜ ਵੀ ਹੈਗਾ, ਦੋਵੇਂ ਜਿਉਂਦੇ ਨੇ। ਹੁਣ ਉਹਨੇ ਆਪ ਦੋ ਸੌ ਰੁਪਈਆ ਕੱਢ ਕੇ ਕਿਹਾ, ਭਾਈ ਸਾਹਿਬ ਮੇਰੀ ਅਰਦਾਸ ਕਰ ਦਿਓ, ਮੇਰੇ ਫਾਦਰ ਸਾਹਿਬ ਨੂੰ ਅਟੈਕ ਹੈ। ਉਹਨੇ ਕਿਹਾ ਜੀ ਪੈਸੇ ਮੈਂ ਨਹੀਂ ਲੈਣੇ, ਕਿਉਂਕਿ ਤੁਹਾਡਾ ਕੀ ਪਤਾ ਜਾ ਕੇ ਕਮੇਟੀ ਨੂੰ ਕਹਿ ਦਿਓ ਜੀ ਮੇਰੇ ਤੋਂ ਦੋ ਸੌ ਰੁਪਈਆ ਅਰਦਾਸ ਦਾ ਲੈ ਲਿਆ। ਹੁਣ ਉਹਨੂੰ ਵੀ ਲੱਗੇ ਵੀ ਜੇ ਇਹਨੇ ਪੈਸੇ ਨਾ ਫੜੇ ਤੇ ਮੇਰੀ ਅਰਦਾਸ ਨਹੀਂ ਹੋਣੀ। ਜਦੋਂ ਇੰਨੇ ਦੇ ਵਿੱਚ ਕਸ਼ਮਕਸ਼ ਵਿੱਚ ਇੱਕ ਦੋ ਚਾਰ ਮਿੰਟ ਗਵਾਚੇ ਹੋਣਗੇ, ਅਖੀਰ ਉਹਨੇ ਆਖਿਆ ਵੀ ਮੈਂ ਅੱਜ ਤੋਂ ਬਾਅਦ ਨਹੀਂ ਇਤਰਾਜ਼ ਕਰਦਾ, ਤੁਸੀਂ ਮੇਰੀ ਅਰਦਾਸ ਕਰ ਦਿਓ। ਉਹਨੇ ਫਿਰ ਕਿਹਾ, ਉਹਨੇ ਕਿਹਾ ਭਾਈ ਸਾਹਿਬ ਸਾਨੂੰ ਜਿਹੜੇ ਅਰਦਾਸ ਕਰਾਉਣ ਆਉਂਦੇ ਨੇ ਨਾ, ਉਹ ਆਪਣੇ ਦੁੱਖ ਸੁੱਖ ਨਾਲ ਹੀ ਆਉਂਦੇ ਨੇ, ਅਸੀਂ ਕਿਸੇ ਤੋਂ ਮੰਗਦੇ ਨਹੀਂ ਆ। ਫਾਦਰ ਸਾਹਿਬ ਬਚ ਗਏ। ਮੈਂ ਤੁਹਾਨੂੰ ਗੁਰੂ ਦੀ ਹਜ਼ੂਰੀ 'ਚ ਵਿਸ਼ਵਾਸ ਨਾਲ ਕਹਿ ਰਿਹਾ, ਬਚਾਇਆ ਗੁਰੂ ਤੇਗ ਬਹਾਦਰ ਨੇ, ਬਚਾਇਆ ਉਸ ਵਾਹਿਗੁਰੂ ਨੇ। ਥੱਲੇ ਕੰਮ ਕੀਤਾ ਡਾਕਟਰਾਂ ਨੇ, ਦਵਾਈਆਂ ਨੇ, ਪਰ ਉਸ ਬੰਦੇ ਨੇ ਸਭ ਨੂੰ ਕਿਹਾ ਕਿ ਅਸੀਂ ਸੀਸਗੰਜ ਸਾਹਿਬ ਜਾ ਕੇ ਅਰਦਾਸ ਕਰਾਈ, ਸਾਡੇ ਪਿਤਾ ਜੀ ਬਚ ਗਏ। ਉਸ ਗ੍ਰੰਥੀ ਦਾ ਤੇ ਕਿਸੇ ਨੇ ਜ਼ਿਕਰ ਨਹੀਂ ਕੀਤਾ। ਬਾਬਾ ਹਰਬੰਸ ਸਿੰਘ ਜੀ ਹੋਰਾਂ ਦੇ ਕੋਲ ਜਦੋਂ ਕੋਈ ਆਉਂਦਾ ਸੀ, ਬਾਬਾ ਜੀ ਅਰਦਾਸ ਕਰ ਦਿਓ, ਉਹ ਕਦੇ ਨਹੀਂ ਸੀ ਕਹਿੰਦੇ ਵੀ ਜਾਓ ਜਾ ਕੇ ਭਾਈ ਰਣਜੀਤ ਸਿੰਘ ਤੋਂ ਕਰਾ ਲਓ। ਉਹ ਕਹਿੰਦੇ ਸੀ ਜਾਓ ਬੰਗਲਾ ਸਾਹਿਬ ਜਾਓ, ਜਿਹੜਾ ਭਾਈ ਸਾਹਿਬ ਬੈਠੇ ਹੋਣਗੇ ਉਹਨਾਂ ਕੋਲ ਅਰਦਾਸ ਕਰਾ ਲਓ। ਭਾਈ ਸਾਹਿਬ ਸਿਰਫ ਤੁਹਾਡੀ ਅਰਦਾਸ ਕਰ ਸਕਦੇ ਨੇ, ਉਹਨਾਂ ਨੇ ਆਪਣੇ ਕੋਲੋਂ ਕੁਝ ਨਹੀਂ ਜੇ ਦੇਣਾ। ਜੇ ਸਾਡੇ ਕੋਲ ਕੁਝ ਦੇਣ ਨੂੰ ਹੋਵੇ ਤਾਂ ਅਸੀਂ ਤਾਂ ਆਪਣੀ ਗੱਦੀ ਲਾ ਕੇ ਬਹਿ ਜਾਈਏ। ਦੇਣ ਵਾਲਾ ਗੁਰੂ ਹਰਕ੍ਰਿਸ਼ਨ ਸਾਹਿਬ ਹੈ। ਕਰਾਮਾਤਾਂ ਉਹਦੀਆਂ ਵਰਤਦੀਆਂ ਨੇ, ਅਜਮਤ ਉਹਦੀ ਵਰਤਣੀ ਹੈ, ਝੋਲੀਆਂ ਉਹਦੇ ਦਰ ਤੋਂ ਭਰਦੀਆਂ ਨੇ, ਇਸ ਤੇ ਆਪ ਮੰਗਤੇ ਆ।
ਹੁਣ ਇਹ ਚੀਜ਼ ਉੱਥੇ ਉਹਨਾਂ ਨੇ ਸਾਰੀ ਬੰਦ ਕੀਤੀ ਹੋਈ ਹੈ। ਕਦੇ ਸੁਣਿਆ ਵੀ ਤੁਸੀਂ ਅਨੰਦਪੁਰ ਸਾਹਿਬ ਗਏ ਤੇ ਉੱਥੇ ਤੁਸੀਂ ਅਰਦਾਸ ਕਰਾਈ? ਨਾ, ਉੱਥੇ ਕਰਦਾ ਹੀ ਕੋਈ ਨਹੀਂ, ਕਿਉਂਕਿ ਜੇ ਕੋਈ ਸੌ ਪੰਜਾਹ ਫੜਾਉਂਦਾ ਹੈ ਤੇ ਉਹ ਮੈਨੇਜਰ ਉਸ ਵੇਲੇ ਮਗਰ ਭੱਜਾ ਆਉਂਦਾ ਹੈ। ਅਗਲਾ ਕਹਿੰਦਾ ਮੈਨੂੰ ਲੋੜ ਹੀ ਨਹੀਂ ਕਰਨ ਦੀ। ਉਹ ਕਿਸੇ ਨਾ ਕਿਸੇ ਪਿੰਡ ਨੂੰ ਕਥਾ ਕਰਨ ਤੁਰੇ ਹੁੰਦੇ ਨੇ। ਨਹੀਂ ਤਾਂ ਏਡੇ ਏਡੇ ਦਰਬਾਰ ਹੋਣ ਪੰਜਾਬ ਦੇ ਵਿੱਚ ਤੇ ਉੱਥੇ ਲਾਡੀ ਸ਼ਾਹ ਵਰਗਿਆਂ ਦੀਆਂ ਉੱਥੇ ਪੂਜਾ ਹੋਣ। ਕੀ ਇਹ ਤੁਸੀਂ ਮੰਨਦੇ ਹੋ ਵੀ ਗੁਰੂ ਅਰਜਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਸਾਹਿਬ, ਗੁਰੂ ਕਲਗੀਧਰ ਪਿਤਾ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਹਰਰਾਏ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੋਵੇ ਤੇ ਪੂਜਾ ਉੱਥੇ ਲਾਡੀ ਸ਼ਾਹ ਦੀ ਹੋਵੇ? ਇਹ ਹੋ ਸਕਦਾ? ਹੋਈ ਇਸ ਕਰਕੇ ਰਿਹਾ ਕਿ ਨਾਸਤਕ ਲੋਕ ਜਿਹੜੇ ਨੇ ਉਹ ਇਕੱਠੇ ਹੋ ਗਏ ਨੇ। ਮੈਂ ਫਿਰ ਅੱਜ ਤੁਹਾਨੂੰ ਬੇਨਤੀ ਕਰਾਂ, ਤੁਹਾਡੇ ਕੋਲ ਅਗਰ ਕੋਈ ਧਾਰਮਿਕ ਸ਼੍ਰੇਣੀ ਹੈ ਤਾਂ ਗੁਰੂ ਤੋਂ ਬਾਅਦ ਸਿਰਫ ਗ੍ਰੰਥੀ ਹੈ, ਬਾਕੀ ਕੋਈ ਨਹੀਂ ਹੈ। ਔਰ ਇਹ ਗੁਰੂ ਅਰਜਨ ਸਾਹਿਬ ਨੇ ਆਪ ਸਥਾਪਿਤ ਕੀਤੀ ਹੈ ਗ੍ਰੰਥ ਦੀ ਸੇਵਾ ਵਾਸਤੇ। ਇੱਥੇ ਆਉਂਦੇ ਨੇ ਪੰਜਾਬੀ ਬਾਗ ਤੋਂ ਮੇਰੇ ਬੜੇ ਮਿੱਤਰ ਨੇ ਅਨੇਜਾ। ਤੁਸੀਂ ਯਕੀਨ ਕਰਨਾ, ਜਦੋਂ ਇੱਥੇ ਮੇਰੇ ਕੋਲ ਆਉਣ ਨਾ, ਇੱਕੋ ਗੱਲ ਕਹਿੰਦੇ ਨੇ, ਕਹਿੰਦੇ ਮੇਰੀ ਮਾਂ ਮੈਨੂੰ ਕਹਿ ਕੇ ਗਈ ਸੀ, ਪੁੱਤਰ ਕਦੇ ਗੁਰੂ ਕੋਲੋਂ ਮੰਗਣਾ ਹੋਵੇ ਗੁਰਦੁਆਰੇ ਜਾ ਕੇ ਅੱਖਾਂ ਬੰਦ ਕਰਕੇ ਜਿਹੜਾ ਮਹਾਰਾਜ ਦੀ ਤਾਬਿਆ ਗ੍ਰੰਥੀ ਬੈਠਾ ਉਹਨੂੰ ਕਹਿਣਾ, ਭਾਈ ਸਾਹਿਬ ਮੇਰੀ ਬਾਬਾ ਜੀ ਨੂੰ ਇੱਕ ਬੇਨਤੀ ਕਰ ਦਿਓ। ਇਹ ਸਮਝ ਲੈਣਾ ਕਿ ਉਹਦੇ ਤੋਂ ਨੇੜੇ ਹੋਰ ਕੋਈ ਨਹੀਂ ਹੈਗਾ। ਅਸੀਂ ਅਸੀਂ ਗ੍ਰੰਥੀ ਰੋਲ ਦਿੱਤੇ ਫੜ ਕੇ, ਬਾਬਿਆਂ ਮਗਰ ਭੱਜੇ ਫਿਰਦੇ ਆ ਤੇ ਗ੍ਰੰਥੀ ਸਿੰਘਾਂ ਦੇ ਲਈ ਸਾਡੇ ਕੋਲ ਕੁਝ ਵੀ ਨਹੀਂ ਹੈਗਾ। ਬਾਬਾ ਆਵੇ ਭਾਵੇਂ ਇਕਵੰਜਾ ਹਜ਼ਾਰ ਲੈ ਜੇ ਤੇ ਗ੍ਰੰਥੀ ਸਿੰਘ ਲਈ ਸਾਡੇ ਕੋਲ ਕੁਝ ਵੀ ਨਹੀਂ ਹੈਗਾ। ਜਿਹੜਾ ਵਿਅਕਤੀ ਸਵੇਰ ਤੋਂ ਸ਼ਾਮ ਤੱਕ ਤੁਹਾਡੇ ਪਿੰਡ ਦੀ ਸੁੱਖ ਮੰਗਦਾ ਹੈ, ਦੱਸੋ ਕਿਹੜਾ ਬਾਬਾ ਕਿਹੜੇ ਪਿੰਡ ਦੀ ਸੁੱਖ ਮੰਗਦਾ? ਜੇ ਅਗਲੇ ਆਪਣੀ ਸੁੱਖ ਮੰਗਦੇ ਨੇ, ਉਹ ਤਾਂ ਕਹਿੰਦੇ ਸਾਨੂੰ ਤੇਰਾਂ ਤੇਰਾਂ ਦੇ ਦਿਓ ਬਸ। ਗ੍ਰੰਥੀ ਸਿੰਘ ਹੈ ਜਿਹੜਾ ਸਵੇਰੇ ਉਹ ਸਪੀਕਰ 'ਚ ਲੱਗਿਆ ਹੁੰਦਾ ਹੈ, ਮਹਾਰਾਜ ਨਗਰ ਖੇੜੇ ਤੇ ਆਪਣੀ ਮਿਹਰ ਰੱਖਣੀ। ਕਿਸੇ ਬਾਬੇ ਨੇ ਆ ਕੇ ਤੁਹਾਡੇ ਪਿੰਡ 'ਚ ਰੋਜ਼ ਕਿਹਾ ਸਵੇਰੇ ਸ਼ਾਮੀ ਆ ਕੇ ਵੀ ਇਸ ਨਗਰ ਖੇੜੇ ਤੇ ਆਪਣੀ ਮਿਹਰ ਰੱਖਣੀ? ਜਿਹੜਾ ਬੰਦਾ ਦਿਨ ਰਾਤ ਤੁਹਾਡੀ ਸੁੱਖ ਮੰਗਦਾ ਹੈ।